ਅੱਜ ਵਾਲੀ ਵੀਡੀਓ ਦੋਸਤੋ ਆਪਾਂ ਲੈ ਕੇ ਆਏ ਆ ਕੰਨ ਦੇ ਦਰਦ ਵਾਸਤੇ। ਕਿਉਂ ਰੇਸੇ ਕਰਕੇ ਜਾਂ ਕਈ ਵਾਰੀ ਦੰਦਾਂ ਜਾੜਾਂ 'ਚ ਦਰਦ ਹੋਣ ਲੱਗ ਜਾਂਦਾ, ਉਹਦੀ ਮਾਰ ਵੀ ਆਪਣੇ ਕੰਨ 'ਚ ਦਰਦ ਹੋਣ ਲੱਗ ਜਾਂਦਾ, ਚਾਹੇ ਇਹ ਕਿਸੇ ਬੱਚੇ ਦੇ ਹੁੰਦਾ ਹੋਵੇ, ਚਾਹੇ ਕਿਸੇ ਬਜ਼ੁਰਗ ਦੇ ਹੁੰਦਾ ਹੋਵੇ। ਇਹੋ ਜਿਹਾ ਨੁਕਤਾ ਦੱਸਾਂਗੇ ਤੁਹਾਨੂੰ ਕਿ ਬਿਨਾਂ ਕਿਸੇ ਦਵਾਈ ਤੋਂ ਤੁਸੀਂ ਘਰ ਹੀ ਤਿਆਰ ਕਰ ਸਕਦੇ ਹੋ। ਨਾ ਕਿਸੇ ਤੁਹਾਨੂੰ ਮੈਡੀਕਲ ਸਟੋਰ ਤੇ ਜਾਣਾ, ਨਾ ਕੋਈ ਤੁਹਾਨੂੰ ਗੋਲੀ ਖਾਣੀ ਦੀ ਲੋੜ ਹੈ। ਅੱਜ ਤੋਂ ਬਾਅਦ ਤੁਸੀਂ ਜੇ ਤੁਹਾਡਾ ਕੰਨ ਦਰਦ ਹੋਊਗਾ ਤਾਂ ਤੁਸੀਂ ਆਹ ਨੁਕਤਾ ਅਪਣਾਉਣਾ ਹੈਗਾ। ਆਜੋ ਦੱਸਦੇ ਹਾਂ ਤੁਹਾਨੂੰ। ਉਸ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹਰੇਕ ਤੱਕ ਪਹੁੰਚ ਸਕੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਿਹੜੇ ਵੀਰ ਨਵੇਂ ਜੁੜੇ ਨੇ। ਤੁਸੀਂ ਪਿਆਜ਼ ਲੈਣਾ ਹੈਗਾ ਇੱਕ, ਉਹਨੂੰ ਚੰਗੀ ਤਰ੍ਹਾਂ ਧੋ ਕੇ ਉਹਨੂੰ ਕੱਟ ਲਿਓ। ਤੁਸੀਂ ਕੱਟ ਕੇ ਉਹਨੂੰ ਮਿਕਸੀ 'ਚ ਪਾ ਲੈਣਾ, ਥੋੜਾ ਜਿਹਾ ਪਾ ਲਿਓ ਵਿੱਚ ਪਾਣੀ। ਉਹਨੂੰ ਚੰਗੀ ਤਰ੍ਹਾਂ ਦੋ ਤੋਂ ਚਾਰ ਮਿੰਟ ਚਲਾ ਕੇ ਮਿਕਸੀ ਦੇ ਵਿੱਚ ਉਹਦਾ ਜੂਸ ਜਿਹਾ ਬਣ ਜਾਊਗਾ। ਆ ਥੱਲੇ ਵੀਡੀਓ ਵੀ ਚੱਲੀ ਜਾਂਦੀ ਹੈ, ਤੁਸੀਂ ਦੇਖ ਵੀ ਲਿਓ। ਉਦੋਂ ਬਾਅਦ ਇਹਨੂੰ ਚਾਹ ਪੁੰਨੀ ਦੀ ਮਦਦ ਨਾਲ ਕਿਸੇ ਭਾਂਡੇ 'ਚ ਕੱਢ ਲਿਓ। ਪੁੰਨਣਾ ਹੈਗਾ ਇਹ ਦੋ ਵਾਰੀ, ਚੰਗੀ ਤਰ੍ਹਾਂ ਇਹਦਾ ਰਸ ਨਿਚੋੜ ਕੇ ਕੱਢ ਲਿਓ। ਤੁਸੀਂ ਇਹਨੂੰ ਕਿਸੇ ਕੱਚ ਦੇ ਬਰਤਨ ਦੇ ਵਿੱਚ ਤੁਸੀਂ ਪਾ ਕੇ ਰੱਖ ਲੈਣਾ, ਤਿੰਨ ਮਹੀਨਿਆਂ ਤੱਕ ਇਹ ਰਸ ਖਰਾਬ ਨਹੀਂ ਹੁੰਦਾ ਹੈਗਾ। ਬਹੁਤ ਹੀ ਵਧੀਆ ਵੱਡੇ ਵੱਡੇ ਵੈਦ ਭਰਾਵੋ ਇਹ ਚੀਜ਼ਾਂ ਦੱਸਦੇ ਨੇਗੇ, ਚਾਹੇ ਕਿਤਾਬਾਂ 'ਚ ਵੀ ਤੁਸੀਂ ਪੜ੍ਹ ਸਕਦੇ ਹੋਗੇ। ਪਿਆਜ਼ ਦੇ ਇੰਨੇ ਜ਼ਿਆਦਾ ਫਾਇਦੇ ਨੇ ਆਪਣੇ ਕੰਨ ਵਾਸਤੇ। ਜੇ ਤਾਂ ਤੁਸੀਂ ਇਹ ਕਿਸੇ ਬੱਚੇ ਦੇ ਕੰਨ ਦਰਦ ਹੋ ਰਿਹਾ, ਉਹਦੇ ਇਹਦੀਆਂ ਤੁਸੀਂ ਇੱਕ ਬੂੰਦ ਪਾ ਸਕਦੇ ਹੋ। ਜੇ ਕਿਸੇ ਬਜ਼ੁਰਗ ਦੇ ਜਾਂ ਚਾਲੀ ਪੰਤਾਲੀ ਸਾਲ ਦੇ ਜਾਂ ਕਿਸੇ ਨੌਜਵਾਨ ਦੇ ਹੋ ਰਿਹਾ ਤਾਂ ਤੁਸੀਂ ਦੋ ਬੂੰਦਾਂ ਪਾ ਸਕਦੇ ਹੋ। ਦਿਨ 'ਚ ਇੱਕ ਵਾਰੀ ਤੁਸੀਂ ਇਹਦਾ ਯੂਜ਼ ਕਰਨਾ ਹੈਗਾ। ਬਹੁਤ ਹੀ ਵਧੀਆ ਰੈਸਪੀ ਆ, ਅਸੀਂ ਘਰੇ ਇਹੀ ਵਰਤਦੇ ਆਂਗੇ, ਨਾ ਕੋਈ ਦਵਾਈ ਲੈਣ ਦੀ ਲੋੜ ਹੈ। ਜੇ ਕੰਨਾਂ 'ਚ ਮੈਲ ਹੈ ਜਾਂ ਕੰਨਾਂ 'ਚੋਂ ਘੱਟ ਸੁਣਦਾ ਹੈਗਾ ਜਾਂ ਰੇਸਾ ਜੰਮਿਆ ਹੋਇਆ ਹੈਗਾ, ਤਾਂ ਇਹ ਲਗਾਤਾਰ ਤਿੰਨ ਦਿਨ ਪਾਉਣ ਦੇ ਨਾਲ ਤੁਹਾਡੀਆਂ ਇਹ ਪ੍ਰੋਬਲਮਾਂ ਸਾਰੀਆਂ ਠੀਕ ਹੋ ਜਾਣਗੀਆਂ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹਰੇਕ ਤੱਕ ਪਹੁੰਚ ਸਕੇ। ਧੰਨਵਾਦ।